ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ Punjab ਸਰਕਾਰ ਵੱਲੋਂ ਸ਼ਰਧਾ ਤੇ ਸਤਿਕਾਰ ਭਰੇ ਉਪਰਾਲੇ। Punjab ਦੇ 23 ਜ਼ਿਲ੍ਹਿਆਂ ਵਿੱਚ ਗੁਰੂ ਸਾਹਿਬ ਦੇ ਜੀਵਨ ਅਤੇ ਬਲੀਦਾਨ ਨੂੰ ਦਰਸਾਉਂਦੇ ਲਾਈਟ ਐਂਡ ਸਾਊਂਡ ਸ਼ੋਅ, ਚਾਰ ਮਹਾਨ ਨਗਰ ਕੀਰਤਨ ਸ਼੍ਰੀਨਗਰ, ਗੁਰਦਾਸਪੁਰ, ਫਰੀਦਕੋਟ ਅਤੇ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਅਨੰਦਪੁਰ ਸਾਹਿਬ ਤੱਕ। 23, 24 ਅਤੇ 25 ਨਵੰਬਰ ਤੋਂ ਅਨੰਦਪੁਰ ਸਾਹਿਬ ਵਿਖੇ ਹੋਣ ਵਾਲੇ ਵਿਸ਼ਾਲ ਸਮਾਗਮਾਂ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਸਭ ਨੂੰ ਨਤਮਸਤਕ ਹੋਣ ਦੀ ਹਾਰਦਿਕ ਬੇਨਤੀ। ਆਓ ਆਪਣੀ ਅਟੁੱਟ ਸ਼ਰਧਾ ਤੇ ਸਤਿਕਾਰ ਨਾਲ ਇਹਨਾਂ ਸਮਾਗਮਾਂ ਦਾ ਹਿੱਸਾ ਬਣੀਏ।
ਦੇਖੋ, ਭਾਜਪਾ ਦੀ ਜਿਹੜੀ ਮਾਨਸਿਕਤਾ ਹੈ Punjab ਨੂੰ ਲੈ ਕੇ, ਉਹ ਇੱਕ ਵਾਰ ਫੇਰ ਸਾਰਿਆਂ ਦੇ ਸਾਹਮਣੇ ਆਈ ਔਰ ਇਸ ਵਾਰ ਤੇ ਬਹੁਤ ਵੱਡਾ ਹਮਲਾ ਹੈ। ਇਹ ਕੋਈ ਆਮ ਸਧਾਰਨ ਘਟਨਾ ਨਹੀਂ ਹੈ। ਜਿਸ ਤਰੀਕੇ ਨਾਲ ਕੱਲ ਇਕਨੋਮਿਕ ਟਾਈਮਸ ਨੇ ਖਬਰ ਲਾਈ ਹੈ ਕਿ ਆਉਣ ਵਾਲੇ ਪਾਰਲੀਮੈਂਟ 'ਚ ਚੰਡੀਗੜ੍ਹ ਦਾ ਜਿਹੜੀ Punjab ਦੀ ਰਾਜਧਾਨੀ ਹੈ, Punjab ਦੇ ਪਿੰਡਾਂ ਨੂੰ ਉਜਾੜ ਕੇ Punjab ਦੀ ਕੈਪੀਟਲ ਦੇ ਤੌਰ ਤੇ ਸ਼ਹਿਰ ਵਸਾਇਆ ਸੀ, ਉਸ ਚੰਡੀਗੜ੍ਹ ਨੂੰ ਪੂਰੇ ਤਰੀਕੇ ਨਾਲ ਕੇਂਦਰ ਦੀ ਭਾਜਪਾ ਸਰਕਾਰ ਆਪਣੇ ਕੰਟਰੋਲ 'ਚ ਲੈਣਾ ਚਾਹੁੰਦੀ ਹੈ ਔਰ Punjab ਦਾ ਹੱਕ ਖਤਮ ਕਰਨਾ ਚਾਹੁੰਦੀ ਹੈ। ਪਹਿਲੀ ਗੱਲ ਤੇ ਅਸੀਂ ਇਹਦਾ ਠੋਕ ਵਜਾ ਕੇ ਵਿਰੋਧ ਕਰਦੇ ਹਾਂ, ਕਿਉਂਕਿ ਸਾਡਾ ਇਮੋਸ਼ਨਲੀ, ਹਿਸਟੋਰੀਕਲੀ ਔਰ ਲੀਗਲੀ ਸਾਡਾ ਅਧਿਕਾਰ ਹੈ ਚੰਡੀਗੜ੍ਹ ਤੇ। ਦੂਸਰਾ, ਇਹ ਮੈਂ ਬੜਾ ਸਪਸ਼ਟ ਕਰਦਾ ਕੇਂਦਰ ਦੀ ਭਾਜਪਾ ਸਰਕਾਰ ਨੂੰ ਕਿ Punjab ਗੈਰਤਮੰਦ ਲੋਕਾਂ ਦੀ ਧਰਤੀ ਹੈ। ਤੁਸੀਂ 100 ਵਾਰ ਨਫ਼ਰਤ ਕਰੋ Punjab ਨਾਲ, ਲੇਕਿਨ Punjab ਆਪਣੇ ਹੱਕਾਂ ਤੇ ਡਾਕਾ ਨਹੀਂ ਵੱਜਣ ਦਊਗਾ। ਚੰਡੀਗੜ੍ਹ ਨੂੰ Punjab ਦੀ ਕੈਪੀਟਲ ਦੇ ਤੌਰ ਤੇ ਵਸਾਇਆ ਗਿਆ ਸੀ। ਇਹ ਤੇ ਅਨਫੋਰਚੂਨੇਟ ਹੈ ਕਿ ਪਿਛਲੇ 60-65 ਸਾਲਾਂ 'ਚ ਰੀਆਰਗੇਨਾਈਜ਼ ਜਦੋਂ ਦਾ Punjab ਹੋਇਆ, ਉਸ ਤੋਂ ਬਾਅਦ ਲਗਾਤਾਰ ਕਿਸੇ ਨੇ ਵੀ Punjab ਦਾ ਜਿਹੜਾ ਹੱਕ ਹੈ ਪੂਰੀ ਤਰੀਕੇ ਨਾਲ ਚੰਡੀਗੜ੍ਹ ਤੇ ਨਹੀਂ ਜਿਹੜਾ ਜਤਾਇਆ। ਔਰ ਉਹਦਾ ਕਾਰਨ ਹੈ ਕਿ ਅੱਜ ਭਾਜਪਾ ਦੀ ਜਿਹੜੀ ਤਾਨਾਸ਼ਾਹੀ ਹੈ, ਭਾਜਪਾ ਦੀ ਜਿਹੜੀ ਗੁੰਡਾਗਰਦੀ ਹੈ, ਦਾਦਾਗਿਰੀ ਹੈ, ਪੰਜਾਬੀਆਂ ਨੂੰ ਲੈ ਕੇ ਜਿਹੜੀ ਨਫ਼ਰਤ ਹੈ ਤੁਹਾਡੀ, ਸਿੱਖਾਂ ਨੂੰ ਲੈ ਕੇ ਨਫ਼ਰਤ ਹੈ, ਉਹ ਇੱਕ ਵਾਰ ਫੇਰ ਉਜਾਗਰ ਹੋਈ ਆ। ਅਸੀਂ ਇਹਦਾ ਆਉਣ ਵਾਲੇ ਪਾਰਲੀਮੈਂਟ ਸੈਸ਼ਨ 'ਚ ਵੀ ਵਿਰੋਧ ਕਰਾਂਗੇ। Punjab ਦੇ ਮਾਣਯੋਗ ਮੁੱਖ ਮੰਤਰੀ ਕਹਿ ਚੁੱਕੇ ਆ, ਅਸੀਂ ਹਰ ਤਰੀਕੇ ਨਾਲ ਚੰਡੀਗੜ੍ਹ ਨੂੰ ਕਿਸੇ ਵੀ ਜਿਹੜਾ ਕੋਈ ਵੀ ਸਰਕਾਰ ਹੋਵੇ, ਚੰਡੀਗੜ੍ਹ ਤੋਂ Punjab ਦਾ ਹੱਕ ਨਹੀਂ ਖੋਹ ਸਕਦੀ। ਇਹ ਸਾਡਾ ਲੈਜੀਟੀਮੇਟ ਹੱਕ ਹੈ। ਇਹ ਟੈਂਪਰੇਰੀ ਪ੍ਰੋਵੀਜ਼ਨ ਸੀ 1966 ਦਾ ਕਿ ਜਿੰਨਾ ਚਿਰ ਹਰਿਆਣਾ ਆਪਣੀ ਕੈਪੀਟਲ ਨਹੀਂ ਵਸਾ ਲੈਂਦਾ, ਓਨਾ ਚਿਰ ਇਹਨੂੰ ਇਹ ਜਿਹੜਾ ਇੰਤਜ਼ਾਮ ਕੀਤਾ ਸੀ ਟੈਂਪਰੇਰੀ ਯੂਨੀਅਨ ਟੈਰੀਟਰੀ ਦਾ। ਲੇਕਿਨ ਸਾਡੀ ਮੰਗ ਹੈ ਕਿ ਚੰਡੀਗੜ੍ਹ ਪੂਰੇ ਤਰੀਕੇ ਨਾਲ ਹੁਣ Punjab ਨੂੰ ਜਿਹੜਾ ਵਾਪਸ ਹੋਣਾ ਚਾਹੀਦਾ। ਔਰ ਦੇਸ਼ 'ਚ ਜਿੰਨੇ ਵੀ ਸਟੇਟ ਹੈ, ਹਮੇਸ਼ਾ ਜਿਹੜੀ ਕੈਪੀਟਲ ਉਹ ਪੇਰੈਂਟ ਸਟੇਟ ਨੂੰ ਗਈ ਹੈ ਔਰ ਪੇਰੈਂਟ ਸਟੇਟ ਚੰਡੀਗੜ੍ਹ ਦੇ ਮਾਮਲੇ 'ਚ Punjab ਹੈ। ਭਾਜਪਾ ਦੀ ਇਸ ਤਾਨਾਸ਼ਾਹੀ ਦਾ ਅਸੀਂ ਵਿਰੋਧ ਕਰਦੇ ਹਾਂ। ਆਉਣ ਵਾਲੇ ਟਾਈਮ 'ਚ ਇੱਥੇ ਵੱਡਾ ਸੰਘਰਸ਼ ਵੀ ਕਰਾਂਗੇ। Punjab ਦੇ ਲੋਕਾਂ ਨੂੰ ਮੈਂ ਬੇਨਤੀ ਕਰਦਾ ਕਿ ਤਗੜੇ ਹੋ ਜਾਈਏ। ਅੱਜ ਅਗਰ ਚੰਡੀਗੜ੍ਹ ਇਹਨਾਂ ਨੇ ਆਪਣੇ ਕੋਲ ਖੋਹ ਲਿਆ ਤੇ ਫਿਰ Punjab ਤੇ ਜਿਹੜੀ Punjab ਦਾ ਜਿਹੜਾ ਵਿਰਸਾ ਹੈ, Punjab ਦਾ ਜਿਹੜਾ ਕਲਚਰ ਹੈ, Punjab ਜਿਹੜੀ ਗੁਰੂਆਂ ਦੀ ਧਰਤੀ ਹੈ, ਜਿੱਥੇ ਮਾੜੀ ਨਜ਼ਰ ਭਾਜਪਾ ਰੱਖੀ ਬੈਠੀ ਹੈ, ਫਿਰ ਉਹਦੇ ਤੇ ਬਹੁਤ ਖਤਰੇ ਵੱਧ ਜਾਣੇ ਆ। ਸਾਨੂੰ ਸਾਰਿਆਂ ਨੂੰ ਇਕਜੁੱਟ ਹੋ ਕੇ ਲੜਾਈ ਲੜਨ ਦੀ ਲੋੜ ਹੈ।